ਲੋਕ ਸਭਾ ਹਲਕਾ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਗੁਰਜੀਤ ਸਿੰਘ ਰਾਣਾ ਦੇ ਨਜ਼ਦੀਕੀ ਜਸਵੀਰ ਸਿੰਘ ਖੱਖ ਤੇ ਚਰਨ ਸਿੰਘ ਸਾਬਕਾ ਪੰਚ ਇੰਦਰਾ ਕਲੋਨੀ ਵੱਲੋਂ ਪਿੰਡ ਨਗਰ ਵਿਖੇ ਮੀਟਿੰਗ ਕਰਵਾਈ ਗਈ। ਮੀਟਿੰਗ ਦੇ ਵਿੱਚ ਆਗੂਆਂ ਤੇ ਵਰਕਰਾਂ ਨੇ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਨਵਜੋਤ ਸਿੰਘ ਭਰੋਸਾ ਦਿੱਤਾ ਕਿ ਉਹਨਾਂ ਦੇ ਪਿਤਾ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। Doaba news 24 shan ਲਈ ਕੈਮਰਾਮੈਨ ਸਿੰਘ ਨਾਲ ਡਿੰਪਲ ਦੀ ਫਿਲੌਰ ਤੋਂ ਖਾਸ ਰਿਪੋਰਟ।
ਅੱਛਾ ਜੀ, ਗੱਲ ਆ ਵੀ ਟਾਈਮ ਸ਼ਾਰਟ ਆ ਤੇ ਅਚਾਨਕ ਤੁਰੇ ਜਾਂਦੇ ਆ, ਬਣਾਇਆ ਪ੍ਰੋਗਰਾਮ। ਚਲੋ ਤੁਹਾਡਾ ਵੀ ਧੰਨਵਾਦ, ਤੁਸੀਂ ਥੋੜੇ ਸਮੇਂ 'ਚ ਮੇਰਾ ਖਿਆਲ 15-20 ਮਿੰਟ, ਅੱਧੇ ਘੰਟੇ 'ਚ ਇਕੱਠੇ ਹੋ ਗਏ ਆ।
ਹਾਂਜੀ, 10 ਮਿੰਟ।
ਤੇ ਹੁਣ ਗੱਲ ਇੱਕੋ ਹੀ ਆ, ਰਿਕੁਐਸਟ ਇਹ ਆ ਵੀ ਚਲੋ ਉਹ ਤਾਂ ਆਪਣਾ ਐਮਐਲਏ ਸਾਹਿਬ ਨੂੰ ਆ ਰਿਹਾ ਹੁਣ ਆ ਰਿਹਾ।
ਕੁਰਬਾਨੀ ਖਤਮ ਕਰ ਦੇਣੀ।
ਹਾਂ, ਸੋ ਅਸੀਂ ਤਾਂ ਇੱਕੋ ਬੇਨਤੀ ਅੱਜ, ਮੈਂ ਤਾਂ ਅੱਜ ਪਹਿਲੇ ਦਿਨ ਹੁਣੇ ਘੰਟਾ ਕੁ ਪਹਿਲਾਂ ਐਂਟਰ ਹੋਇਆ ਫਿਲੌਰ। ਚਲੋ ਇਹ ਚੰਨੀ ਸਾਹਿਬ ਦੇ ਬੇਟੇ ਆ ਤੇ ਸਾਰੇ ਇਹੋ ਹੀ ਪਲੈਨਿੰਗ ਕਰ ਰਹੇ ਸੀ ਵੀ ਆਪਾਂ ਚੰਨੀ ਸਾਹਿਬ ਨੂੰ ਕਦੋਂ, ਕਿੱਦਾਂ, ਕਦੋਂ ਫਿਲੌਰ ਹਲਕੇ 'ਚ ਆਪਾਂ ਐਂਟਰ ਕਰਾਉਣਾ। ਉਹ ਅੱਜ ਨਕੋਦਰ ਹਲਕੇ 'ਚ ਆ, ਕੱਲ੍ਹ ਨੂੰ ਹੋਰ ਹਲਕੇ ਚੱਲ ਜਾਣਗੇ, ਉਹ ਰੋਜ਼ ਨਿਕਲੇ ਹੋਏ ਆ ਪਿੰਡੋਂ ਪਿੰਡੀ। ਤੇ ਅਸੀਂ ਚਾਹੁੰਦੇ ਸੀ ਜਦੋਂ ਫਿਲੌਰ ਐਂਟਰ ਕਰਾਉਣਾ, ਪਹਿਲਾਂ ਸਾਰਿਆਂ ਬੰਦਿਆਂ ਦਾ ਇੱਕ ਵਾਰ ਰਾਬਤਾ ਹੋ ਜਾਏ ਲੋਕਲ ਟੀਮ ਦਾ ਇੱਕ ਦੂਜੇ ਦਾ ਆਪਸ ਵਿੱਚ।
ਠੀਕ ਹੈ।
ਇਹ ਸਾਰਿਆਂ ਨੂੰ ਸੁਨੇਹਾ ਮਿਲ ਜਾਂਦਾ, ਨਹੀਂ ਤਾਂ ਐਵੇਂ ਕਈ ਵਾਰ ਬੰਦਾ ਗੁੱਸਾ ਕਰ ਜਾਂਦਾ, ਯਾਰ ਮੈਨੂੰ ਤਾਂ ਕਿਹਾ ਹੀ ਨਹੀਂ।
ਦੱਸਿਆ ਨਹੀਂ ਆ।
ਸੋ ਅੱਜ ਗੁੱਸਾ ਕਰਨ ਦਾ ਸਮਾਂ ਤਾਂ ਹੈ ਨਹੀਂ। ਤੇ ਮੇਰੀ ਕੋਸ਼ਿਸ਼ ਵੀ ਤੁਸੀਂ ਪਹਿਲੋਂ ਆਪਾਂ ਦਫ਼ਤਰ ਖੋਲ੍ਹਣਾ, ਫਿਲੌਰ ਖੋਲ੍ਹਾਂਗੇ, ਗੁਰਾਇਆ ਖੋਲ੍ਹਾਂਗੇ, ਦੋਨੇ ਦਫ਼ਤਰ ਖੋਲ੍ਹਾਂਗੇ।